ਅੱਜ ਪਿੰਡ ਮਾੜੀ ਮੁਸਤਫਾ ਪਹੁੰਚੇ ਆ। ਸਰਪੰਚ ਸਾਹਿਬ, ਮੈਨੂੰ ਦੱਸੋਗੇ ਕਿਹੜੀ ਤਰੀਕ ਨੂੰ ਅੱਗ ਲੱਗੀ ਸੀ, ਕਿਵੇਂ ਲੱਗੀ ਸੀ ਆ ਖੇਤਾਂ ਦੇ ਵਿੱਚ ਔਰ ਇਹਨਾਂ ਦੇ ਸਬਜ਼ੀਆਂ ਦਾ ਕਿਵੇਂ ਨੁਕਸਾਨ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਟੀਮ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡੇ ਨਗਰ ਮਾੜੀ ਮੁਸਤਫਾ ਹਲਕਾ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਵਿਖੇ ਪਹੁੰਚੇ ਹੋ। ਤੇ ਪਿਛਲੀ ਲੰਘ ਚੁੱਕੀ ਉੱਨੀ ਤਰੀਕ ਨੂੰ ਅੱਗ ਲੱਗੀ ਸੀਗੀ, ਜੋ ਕਿ ਖੇਤਾਂ ਦੇ ਵਿੱਚ ਕਣਕ ਖੜੀ ਹੋਈ ਸੀਗੀ ਤੇ ਚੱਲਦੀ ਹੋਈ ਮਸ਼ੀਨ ਦੇ ਉੱਥੋਂ ਅੱਗ ਲੱਗੀ ਸੀਗੀ ਤੇ ਬਹੁਤ ਸਾਰੇ ਕਿਸਾਨਾਂ ਦਾ ਨੁਕਸਾਨ ਹੋਇਆ। ਅੱਗ ਲੱਗਣ ਦੇ ਨਾਲ ਬਹੁਤ ਸਾਰੀ ਕਣਕ ਦਾ ਨੁਕਸਾਨ ਹੋ ਗਿਆ ਤੇ ਕਣਕ ਸੜ ਕੇ ਸਵਾਹ ਹੋ ਗਈ ਹੈ। ਤੇ ਜਿਸ ਤਰ੍ਹਾਂ ਤੁਸੀਂ ਆਏ ਹੋ, ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ ਜੀ ਕਿ ਤੁਸੀਂ ਵੀ ਕਿਸਾਨਾਂ ਦੀ ਸਾਰਿਆਂ ਦੀ ਹੈਲਪ ਕਰ ਰਹੇ ਹੋ। ਇਸੇ ਤਰ੍ਹਾਂ ਇਹ ਜੋ ਸਾਡੇ ਕੋਲ ਗਰੀਬ ਭਾਈਚਾਰੇ ਕਿਸਾਨ ਖੜੇ ਆ ਸਾਡੇ ਕੋਲੇ, ਇਹ ਸਬਜ਼ੀਆਂ ਦਾ ਕੰਮ ਕਰਦੇ ਆ ਤੇ ਇਹਨਾਂ ਦੀ ਸਬਜ਼ੀ ਲਾਈ ਹੋਈ ਸੀਗੀ।
ਸਰਪੰਚ ਸਾਹਿਬ ਨੂੰ ਟੋਕ ਕੇ ਗੱਲ ਐਡ ਕਰ ਦਿੰਦਾ ਕਿ ਦੇਖੋ, ਜਦ ਨਾ ਸੋਸ਼ਲ ਮੀਡੀਆ ਤੇ ਆਪਾਂ ਵੀਡੀਓ ਦੇਖਦੇ ਹਾਂ, ਵਾਇਰਲ ਵੀਡੀਓ ਦੇਖਦੇ ਹਾਂ, ਆਪਾਂ ਇਮੋਸ਼ਨਲ ਹੋ ਜਾਂਦੇ ਹਾਂ। ਆਪਾਂ ਭੇਡ ਚਾਲ ਦੇ ਵਿੱਚ ਪੈ ਕੇ ਨਾ ਫਟਾਫਟ ਇੱਕੋ ਜਗ੍ਹਾ ਢੇਰ ਲਗਾ ਦਿੰਦੇ ਹਾਂ ਸੇਵਾ ਦਾ ਨਾ। ਪਲੀਜ਼ ਆਪਾਂ ਆਪਣੀ ਅਕਲ ਨੂੰ ਹੱਥ ਮਾਰੀਏ ਔਰ ਜ਼ਰੂਰ ਇਸ ਗੱਲ ਤੇ ਧਿਆਨ ਦਈਏ ਕਿ ਬਾਕੀ ਜੋ ਮਾਰਜਨਲਾਈਜ਼ ਕਿਸਾਨ ਹੈ ਨਾ, ਉਹਦੇ ਤੱਕ ਮੋਚ ਮਦਦ ਪਹੁੰਚ ਨਹੀਂ ਪਾਉਂਦੀ। ਇਦਾਂ ਹੋ ਰਿਹਾ ਜੀ?
ਹਾਂਜੀ, ਇਸੇ ਤਰ੍ਹਾਂ ਹੋ ਰਿਹਾ ਹੈ ਕਿਉਂਕਿ ਸਾਡੇ ਜਿਹੜੀ ਇੱਕ ਵੀਡੀਓ ਵਾਇਰਲ ਹੋ ਗਈ ਸੀਗੀ, ਤੇ ਤੁਹਾਡੇ ਹਾਂ, ਇਸੇ ਪਿੰਡ ਦੀ ਸੀਗੀ ਉਹ।
ਉਹ ਤੁਹਾਡੇ ਪਿੰਡ ਦੀ ਸੀਗੀ? ਬਸ ਆਹ ਗੱਲ ਖੁੱਲ ਕੇ ਕਰਨੀ ਆਪਾਂ।
ਤੇ ਨਹੀਂ, ਖੁੱਲ ਕੇ ਤਾਂ ਕਰੇ ਵੀ ਉਹੀ ਇੱਕ ਜਾਂ ਵੀਡੀਓ ਜਾਂ ਵਾਇਰਲ ਹੋਣ ਦੇ ਕਾਰਨ ਵੀ ਉਹਦੇ ਕੋਲੇ ਤਾਂ ਸਾਰੇ ਪਹੁੰਚ ਕੀਤੀ, ਸਾਰੀਆਂ ਸੰਸਥਾਵਾਂ ਨੇ, ਸਾਰੇ ਹੋਰ ਵੀ ਰਾਜਨੀਤਿਕ ਆਗੂਆਂ ਨੇ ਵੀ, ਪਰ ਵੀ ਦੂਜਿਆਂ ਦੇ ਕੋਲੇ ਕਿਸੇ ਨੇ ਪਹੁੰਚ ਨਹੀਂ ਕਰੀ ਕਿ ਹੋਰ ਵੀ ਸਾਡੇ ਬਹੁਤ ਸਾਰੇ ਕਿਸਾਨਾਂ ਦੀ ਜਿਹੜੀ ਜਿਹੜੀ ਕਣਕ ਆ ਉਹ ਸੜ ਕੇ ਸਵਾਹ ਹੋ ਗਈ। ਜਿੱਦਾਂ ਕਿ ਇਹ ਗਰੀਬ ਕਿਸਾਨ ਖੜੇ ਆ, ਜ਼ਮੀਨ ਨੂੰ ਠੇਕੇ ਦੇ ਉੱਪਰ ਲੈ ਕੇ ਆਪਦੀਆਂ ਸਬਜ਼ੀਆਂ ਦਾ ਕਾਰੋਬਾਰ ਕਰਦੇ ਆ ਤੇ ਇਹਨਾਂ ਦੀ ਸਬਜ਼ੀਆਂ ਜਿਹੜੀਆਂ ਸੜ ਕੇ ਸਵਾਹ ਹੋ ਗਈਆਂ, ਵੀ ਕਿਸੇ ਨੇ ਇਹਨਾਂ ਤੱਕ ਸਾਰ ਨਹੀਂ ਲਈ ਗਈ। ਵੀ ਅਸੀਂ ਤੁਹਾਡੀ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜਾ ਤੁਸੀਂ ਇਹਨਾਂ ਤੱਕ ਪਹੁੰਚ ਕੀਤੀ, ਵੀ ਸਾਡੇ ਨਾਲ ਸੰਪਰਕ ਕਰਿਆ, ਵੀ ਇਹਨਾਂ ਦੀ ਜੋ ਕਿ ਲੋੜਵੰਦ ਹੈ, ਜਿਨ੍ਹਾਂ ਦੀ ਕਿ ਅੱਜ ਬਾਂਹ ਨਹੀਂ ਫੜੀ ਕਿਸੇ ਨੇ, ਵੀ ਇਹ ਸਭ ਤੋਂ ਜ਼ਿਆਦਾ ਲੋੜਵੰਦ ਸੀਗੇ ਪਰਿਵਾਰ, ਇਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ ਸੀਗੀ।
ਬਹੁਤ ਸ਼ੁਕਰ ਹੈ ਜੀ,
ਵੀ ਪਹਿਲੇ ਤੁਸੀਂ ਤੁਹਾਡੀ ਸੰਸਥਾ ਆਈ ਆ, ਵੀ ਅਸੀਂ ਸਾਡੀ ਸਾਰੇ ਨਗਰ ਵੱਲੋਂ, ਪੰਚਾਇਤ ਵੱਲੋਂ ਧੰਨਵਾਦ ਕਰਦੇ ਹਾਂ ਵੀ ਤੁਸੀਂ ਵੀ ਪਹਿਲੇ ਸੰਸਥਾ ਵਾਲੇ ਆ ਜਿਹੜੇ ਇਹਨਾਂ ਦੀ ਬਾਂਹ ਫੜ ਰਹੇ ਹੋ ਆ ਕੇ।
ਬਹੁਤ ਸ਼ੁਕਰ। ਦਾਨੀ ਵੀਰ ਭੈਣ ਸੱਜਣ ਮੀਡੀਆ ਵਾਲੇ ਬਹੁਤ ਆਏ, ਬਟ ਸਾਰੇ ਉਹ ਵਾਇਰਲ ਵੀਡੀਓ ਪਿੱਛੇ ਹੀ ਚੱਲਦੇ ਆ
ਬਹੁਤ ਆਏ, ਵਾਇਰਲ ਵੀਡੀਓ ਤੇ ਆਏ ਸਾਰੇ, ਤੇ ਉੱਥੇ ਹੀ ਸਾਰਿਆਂ ਨੇ ਦਾਨ ਦਿੱਤਾ, ਨਹੀਂ ਬਾਕੀ ਪਾਸੇ ਨਹੀਂ।
ਤੇ ਬਾਕੀ ਪਾਸੇ ਕੋਈ ਧਿਆਨ ਨਹੀਂ ਦਿੰਦਾ। ਲੋਕ ਸਮਝਦੇ ਆ। ਫਿਰ ਇਹਨਾਂ ਕੋਲ ਹੋਰ ਬਹੁਤ ਦਾਨੀ ਵੀਰ ਭੈਣ ਸੱਜਣ ਪਹੁੰਚੇ, ਜਿਹੜੇ ਕਿ ਇਹਨਾਂ ਨੇ ਦੱਸਿਆ ਕਿ ਪਿੰਡ ਦੇ ਪਿੰਡ ਲੈਵਲ ਤੇ ਕਮੇਟੀ ਬਣਾ ਕੇ ਸੇਵਾ ਦੇ ਵਿੱਚ ਸਹਿਯੋਗ ਕਰ ਰਹੇ ਆ, ਇਕੱਠੇ ਹੋ ਕੇ ਤਿੰਨ ਟਰਾਲੀਆਂ ਭਰੀਆਂ ਹੋਈਆਂ ਕਣਕ ਦੀਆਂ, ਤੇ ਹੋਰ ਵੀ ਸੰਗੀ ਸਾਥੀ ਪੈਸੇ ਦੀ ਮਦਦ ਵੀ ਕਰ ਰਹੇ ਆ, ਤੇ ਇਹ ਇਕੁਅਲੀ ਰੇਸ਼ੋ ਦੇ ਹਿਸਾਬ ਨਾਲ ਡਿਸਟ੍ਰੀਬਿਊਟ ਕਰਨਗੇ।
ਹਾਂਜੀ ਹਾਂਜੀ, ਕਣਕ ਦੇ, ਹਾਂਜੀ ਹਾਂਜੀ ਹਾਂਜੀ, ਪੈਸੇ ਮਦਦ ਕਰ।
ਪਿੰਡ ਦੇ ਯੰਗ ਮੁੰਡੇ ਨੇ। ਪਲੀਜ਼ ਇਸ ਗੱਲ ਨੂੰ ਸਮਝਿਆ ਕਰੋ, ਇਸ ਇੱਕ ਸਿਸਟਮ ਦੇ ਤਹਿਤ ਚੱਲਾਂਗੇ ਨਾ ਤਾਂ ਸੇਵਾ ਸਹੀ ਤਰੀਕੇ ਨਾਲ ਡਿਸਟ੍ਰੀਬਿਊਟ ਹੋ ਪਾਉਂਦੀ ਹੈ। ਜਦ ਅਸੀਂ ਭੇਡ ਚਾਲ ਦੇ ਵਿੱਚ ਇੱਕ ਵਾਇਰਲ ਵੀਡੀਓ ਦੇ ਪਿੱਛੇ ਲੱਗ ਕੇ ਚੱਲਦੇ ਆ ਤਾਂ ਮਾਰਜਨਲ ਕਿਸਾਨ ਜੋ ਬੰਦਾ ਪਿੱਛੇ ਰਹਿ ਜਾਂਦਾ ਨਾ, ਉਹਦੇ ਤੱਕ ਸੇਵਾ ਪਹੁੰਚ ਨਹੀਂ ਪਾਉਂਦੀ। ਇਸ ਗੱਲ ਨੂੰ ਜ਼ਰੂਰ ਗੌਰ ਕਰਿਆ ਕਰੋ। ਅ, ਫਿਲਹਾਲ ਸਰਪੰਚ ਸਾਹਿਬ ਨੇ ਥੋੜੀ ਜੀ ਜਿਵੇਂ ਇਹਨਾਂ ਨਾਲ ਗੱਲ ਕੀਤੀ ਤੇ ਇਹਨਾਂ ਨੇ ਗਰਾਊਂਡ ਲੈਵਲ ਤੋਂ ਜੋ ਰਿਪੋਰਟ ਦਿੱਤੀ, ਉਸ ਹਿਸਾਬ ਨਾਲ ਚੈੱਕ ਬਣਾਏ ਗਏ। ਸਰਪੰਚ ਸਾਹਿਬ, ਪਹਿਲੇ ਆਪਣੇ ਹੱਥੋਂ ਦੇ ਦਿਓ ਪਲੀਜ਼। ਇਹ ਜਸਪਾਲ ਸਿੰਘ ਜੀ ਨੇ, ਔਰ ਹੋਰ ਕੌਣ ਨੇ?
ਜਸਪਾਲ ਸਿੰਘ ਹੈ, ਸੁਲੱਖਣ ਸਿੰਘ ਹੈ ਤੇ ਜਗਜੀਤ ਸਿੰਘ।
ਸੁਲੱਖਣ ਸਿੰਘ ਨੇ, ਇਹ ਜਗਜੀਤ ਸਿੰਘ ਜੀ ਨੇ।
ਹਾਂਜੀ, ਆ ਲੈ ਜਸਪਾਲ ਸਿੰਘ,
ਇਹ ਇਹ ਪਚੱਤਰ ਸੌ ਰੁਪਏ ਪਰ ਹੈਡ ਚੈੱਕ ਐਕਸਟੈਂਡ ਕੀਤੇ ਜਾ ਰਹੇ ਹੈ। ਸਾਡੀ ਸਿਰਫ ਸ਼ਕਲਾਂ ਨੇ, ਅਕਾਲ ਪੁਰਖ ਦੀ ਸੰਗਤ ਹੈ ਜਿਹੜੀ ਇਹ ਸਾਰੀ ਸੇਵਾ ਰਲ ਮਿਲ ਕੇ ਸੇਵਾ ਸਹਿਯੋਗ ਕਰਦੀ ਹੈ ਤੇ ਉਹਨਾਂ ਦੀ ਮਾਇਆ ਦੇ ਵਿੱਚੋਂ ਕੱਢੇ ਹੋਏ ਦਸਵੰਧ ਨੇ ਜੋ ਐਕਸਟੈਂਡ ਕੀਤੇ ਜਾ ਰਹੇ ਨੇ।
ਜਗਜੀਤ ਸਿੰਘ ਜੀ ਔਰ ਸੁਲੱਖਣ ਸਿੰਘ।
ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।